ਕਿ ਐਮਐਲਏ ਸਾਹਿਬ ਦੀ ਹਮੇਸ਼ਾ ਹੀ ਕੋਸ਼ਿਸ਼ ਰਹੀ ਆ ਕਿ ਉਹ ਲੋਕਾਂ ਦਾ ਵਿਕਾਸ ਦੀ ਗੱਲ ਕਰਨ, ਲੋਕਾਂ ਦੇ ਹਿੱਤ ਦੀ ਗੱਲ ਕਰਨ, ਲੋਕਾਂ 'ਚ ਹੀ ਵਿਚਰਦੇ ਰਹਿਣ ਤੇ ਜ਼ਮੀਨ ਦੇ ਨਾਲ ਜੁੜੇ ਰਹਿਣ। ਇਹ ਲੋਕੀ ਬਹੁਤ ਪਿਆਰ ਦੇ ਰਹੇ ਨੇ, ਬਹੁਤ ਮਾਣ ਤੇ ਸਤਿਕਾਰ ਦੇ ਰਹੇ ਨੇ ਤੇ ਅਸੀਂ ਹਮੇਸ਼ਾ ਜੀ ਜੋ ਇਹਨਾਂ ਨੇ ਸਾਨੂੰ ਮਾਣ ਤੇ ਸਤਿਕਾਰ ਬਖਸ਼ਿਆ ਹੈ, ਅਸੀਂ ਉਹਦੇ ਤੇ ਹਮੇਸ਼ਾ ਖਰੇ ਉਤਰਾਂਗੇ।
ਸੋ ਲੋਕ ਸਭਾ ਗੁਰਦਾਸਪੁਰ ਦੀਆਂ ਚੋਣਾਂ ਦਾ ਜਿਹੜਾ ਹੈ ਉਹ ਬਿਗਲ ਵੱਜ ਚੁੱਕਿਆ ਤੇ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ। ਘਰ ਜਾ ਕੇ ਜਿਹੜੀਆਂ ਮੀਟਿੰਗਾਂ ਕਰ ਰਹੇ ਨੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੀ ਵਾਈਫ, ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਲੋਕ ਵੀ ਜਿਹੜਾ ਭਰਵਾਂ ਜਿਹੜਾ ਹੁੰਗਾਰਾ ਦੇ ਰਹੇ ਨੇ। ਆਪਾਂ ਗੱਲਬਾਤ ਵੀ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ
ਸੋ ਕਿੱਦਾਂ ਦਾ ਲੱਗਦਾ ਜੀ, ਚੋਣ ਅਖਾੜੇ ਦੇ ਵਿੱਚ ਉਤਰੇ ਹੋ ਤੁਸੀਂ ਵੀ, ਘਰ ਘਰ ਜਾ ਰਹੇ ਹੋ, ਭੈਣਾਂ ਵੀ ਬੜਾ ਸਾਥ ਦੇ ਰਹੀਆਂ ਨੇ, ਅੱਜ ਤੁਸੀਂ ਮੀਟਿੰਗ ਕਰਨ ਆਏ ਤੇ ਕਿੰਨਾ ਵੱਡਾ ਇਕੱਠ ਮਿਲਿਆ, ਕੀ ਕਹਿਣਾ ਚਾਹੁੰਦੇ
ਜੀ। ਤੁਸੀਂ ਵੀ ਦੇਖ ਲਿਆ ਇਕੱਠ ਕਿੰਨਾ ਵੱਡਾ ਹੈ, ਲੋਕਾਂ ਦਾ ਬਹੁਤ ਪਿਆਰ ਮਾਣ ਸਤਿਕਾਰ ਮਿਲ ਰਿਹਾ, ਕਿਉਂਕਿ ਅਸੀਂ ਵੀ ਚਾਹੁੰਦੇ ਕਿ ਲੋਕਾਂ ਦਾ ਵਿਕਾਸ ਹੋਵੇ, ਲੋਕਾਂ ਦੇ ਹਿੱਤ ਦੀ ਗੱਲ ਹੋਵੇ ਤੇ ਤਾਂ ਹੀ ਸਾਡੇ ਨਾਲ ਲੋਕੀ ਜੁੜੇ ਨੇ, ਕਿਉਂਕਿ ਐਮਐਲਏ ਸਾਹਿਬ ਦੀ ਹਮੇਸ਼ਾ ਹੀ ਕੋਸ਼ਿਸ਼ ਰਹੀ ਆ ਕਿ ਉਹ ਲੋਕਾਂ ਦਾ ਵਿਕਾਸ ਦੀ ਗੱਲ ਕਰਨ, ਲੋਕਾਂ ਦੇ ਹਿੱਤ ਦੀ ਗੱਲ ਕਰਨ, ਲੋਕਾਂ 'ਚ ਹੀ ਵਿਚਰਦੇ ਰਹਿਣ ਤੇ ਜ਼ਮੀਨ ਦੇ ਨਾਲ ਜੁੜੇ ਰਹਿਣ।
ਜੀ? ਸੋ ਲੱਗਦਾ ਨਹੀਂ ਕਿ ਲੋਕਲ ਜਿਹੜਾ ਕੈਂਡੀਡੇਟ ਲਿਆ ਗਿਆ, ਕੀ ਲੱਗਦਾ ਕਿ ਲੋਕਲ ਜਿਹੜਾ ਕੈਂਡੀਡੇਟ ਲਿਆ ਤੇ ਲੋਕਾਂ ਦੇ ਚਿਹਰਿਆਂ ਤੇ ਵੀ ਬੜੀ ਖੁਸ਼ੀ ਹੈ?
ਹਾਂਜੀ ਜੀ, ਬਹੁਤ ਖੁਸ਼ੀ ਹੈ, ਲੋਕੀ ਬਹੁਤ ਪਿਆਰ ਦੇ ਰਹੇ ਨੇ, ਬਹੁਤ ਮਾਣ ਤੇ ਸਤਿਕਾਰ ਦੇ ਰਹੇ ਨੇ ਤੇ ਅਸੀਂ ਹਮੇਸ਼ਾ ਜੀ ਜੋ ਇਹਨਾਂ ਨੇ ਸਾਨੂੰ ਮਾਣ ਤੇ ਸਤਿਕਾਰ ਬਖਸ਼ਿਆ ਹੈ, ਅਸੀਂ ਉਹਦੇ ਤੇ ਹਮੇਸ਼ਾ ਖਰੇ ਉਤਰਾਂਗੇ।
ਸੋ ਫਿਰ ਕੀ ਮੁੱਦੇ ਰਹਿਣਗੇ ਮੇਨ ਸਾਡੇ ਜਿਹੜੇ ਜ਼ਿਲ੍ਹਾ ਗੁਰਦਾਸਪੁਰ ਦੀਆਂ ਕਮੀਆਂ ਨੇ, ਉਹ ਕਿਹੜੇ ਮੇਨ ਮੁੱਦੇ ਰਹਿਣਗੇ ਜੀ?
ਜੀ ਵੇਖੋ, ਜ਼ਿਲ੍ਹੇ 'ਚ ਜੋ ਵੀ ਕਮੀਆਂ ਨੇ ਜ਼ਿਆਦਾਤਰ ਤੇ ਗਲੀਆਂ ਨਾਲੀਆਂ ਦੀਆਂ ਜੀ, ਕਿਉਂਕਿ ਜਿਹੜੀਆਂ ਬਾਕੀ ਸਰਕਾਰਾਂ ਨੇ ਨਾ, ਇਹਨਾਂ ਨੇ ਗਲੀਆਂ ਨਾਲੀਆਂ ਤੋਂ ਲੋਕਾਂ ਨੂੰ ਤਾਂ ਹੀ ਨਹੀਂ ਉੱਠਣ ਦਿੱਤਾ, ਉਹਨਾਂ ਦੀ ਸੋਚ ਨੂੰ ਅੱਗੇ ਨਹੀਂ ਵਧਣ ਦਿੱਤਾ।
ਜੀ।
ਅਸੀਂ ਗਲੀਆਂ ਨਾਲੀਆਂ ਵੀ ਸਹੀ ਕਰਾਵਾਂਗੇ ਤੇ ਲੋਕਾਂ ਦੇ ਵਿਕਾਸ ਦੇ ਕੰਮ ਵੀ ਕਰਾਂਗੇ ਬੱਚੇ।
ਸੋ ਕਿਸਾਨੀ ਮੁੱਦਾ ਬੜਾ ਚੱਲਦਾ ਪਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਕਿਸਾਨ ਜਿਹੜੇ ਸਭ ਤੋਂ ਜ਼ਿਆਦਾ ਕਿਸਾਨ ਨੇ, ਕਿਸਾਨ ਜੇ ਉਗਾਣਗੇ ਤਾਂ ਫੇਰ ਹੀ ਲੋਕਾਂ ਦੇ ਘਰਾਂ 'ਚ ਅੰਨ ਜਾਊਗਾ, ਕੀ ਕਹਿਣਾ ਚਾਹੁੰਦੇ
ਵੇਖੋ, ਸਭ ਤੋਂ ਪਹਿਲਾਂ ਤੇ ਮੈਂ ਵੀ ਇੱਕ ਕਿਸਾਨ ਦੀ ਧੀ ਹਾਂ ਜੀ, ਮੈਂ ਵੀ ਕਿਸਾਨਾਂ ਦੇ ਹੱਕ ਵਿੱਚ ਹਾਂ ਤੇ ਮੈਂ ਤੇ ਜਿੱਥੇ ਜਾਂਦੀ ਇਹੀ ਕਹਿੰਦੀ ਹਾਂ ਕਿ ਸਾਡਾ ਇੱਕ ਸਹੀ ਫੈਸਲਾ ਵੇਖੋ ਜੀ ਮਜ਼ਦੂਰਾਂ ਨੂੰ ਤੇ ਕਿਸਾਨਾਂ ਨੂੰ ਖੁਦਕੁਸ਼ੀ ਕਰਨ ਤੋਂ ਰੋਕ ਸਕਦਾ ਹੈ ਤੇ ਅਸੀਂ ਸਹੀ ਫੈਸਲਾ ਲਵਾਂਗੇ, ਹਮੇਸ਼ਾ ਕਿਸਾਨਾਂ ਦੇ ਹੱਕ ਦੇ ਵਿੱਚ ਰਵਾਂਗੇ।
ਜੀ? ਸੋ ਗੱਲਬਾਤ ਕੀਤੀ ਜੀ, ਉਹਨਾਂ ਨੇ ਕਿਹਾ ਜੀ ਕਿਸਾਨ, ਅਸੀਂ ਵੀ ਕਿਸਾਨ ਆ ਤਾਂ ਕਿਸਾਨਾਂ ਦੇ ਹੱਕ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਤੇ ਤੁਸੀਂ ਬਣੇ ਰਹੋ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਬਟਾਲਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨਾਂ ਨੂੰ, ਜਵਾਨਾਂ ਨੂੰ, ਮਜ਼ਦੂਰਾਂ ਨੂੰ, ਅਫਸਰਾਂ ਨੂੰ, ਮੁਲਾਜ਼ਮਾਂ ਨੂੰ, ਨਾਇਕਾਂ ਨੂੰ, ਵਿਧਾਇਕਾਂ ਨੂੰ, ਪੰਚਾਂ ਨੂੰ, ਨੂੰ, ਪੱਲੇਦਾਰਾਂ ਨੂੰ, ਦਿਹਾੜੀਦਾਰਾਂ ਨੂੰ, ਸ਼ੌਂਕਕਾਰਾਂ ਨੂੰ, ਕਲਾਕਾਰਾਂ ਨੂੰ, ਗੀਤਕਾਰਾਂ ਨੂੰ, ਸੰਗੀਤਕਾਰਾਂ ਨੂੰ, ਪੱਤਰਕਾਰਾਂ ਨੂੰ, ਚਿੱਤਰਕਾਰਾਂ ਨੂੰ, ਬੇਰੁਜ਼ਗਾਰਾਂ ਨੂੰ, ਟੱਬਰਦਾਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਰੱਬ ਵਰਗੇ ਮਾਵਾਂ ਨੂੰ, ਤਾਈਆਂ ਨੂੰ, ਚਾਚੀਆਂ ਨੂੰ, ਬੀਬੀਆਂ ਨੂੰ, ਮਾਸੀਆਂ ਨੂੰ, ਬਜ਼ੁਰਗਾਂ ਨੂੰ, ਸਿਆਣਿਆਂ ਨੂੰ, ਆਹ ਨਿੱਕੇ ਨਿੱਕੇ ਨਿਆਣਿਆਂ ਨੂੰ, ਬੈਠਿਆਂ ਨੂੰ, ਖਲੋਤਿਆਂ ਨੂੰ, ਸਾਰੇ ਸਰੋਤਿਆਂ ਨੂੰ ਭੁੱਲੇ ਸ਼ਾਹ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਨਮਸਤੇ, ਆਦਾਬ, ਅਸਲਾਮ ਅਲੈਕਮ, ਖੁਸ਼ਾਮਦੀਦ, ਹੈਲੋ।
ਜਦੋਂ ਮੈਂ ਸਵਾਗਤ ਕੀਤਾ, ਐਂਕਰ ਕਹਿੰਦਾ, "ਘੁੱਲੇ ਸ਼ਾਹ ਜੀ, ਸਵਾਗਤ ਤੁਸੀਂ ਐਡਾ ਲੰਮਾ ਕੀਤਾ ਤੇ ਸੰਘ ਮੇਰਾ ਸੁੱਕ ਗਿਆ।" ਮੈਂ ਜੋ ਸੰਘ ਸੁੱਕ ਗਿਆ, ਪਾਣੀ ਪੀ। ਕਹਿੰਦਾ, "ਪਾਣੀ ਕਿੱਥੇ ਹੈ?" ਮੈਂ, "ਪਾਣੀ ਘੜੇ 'ਚ।" ਕਹਿੰਦਾ, "ਘੜਾ ਕਿੱਥੇ ਹੈ?" ਮੈਂ, "ਰਸੋਈ 'ਚ।" ਕਹਿੰਦਾ, "ਰਸੋਈ ਕਿੱਥੇ ਹੈ?" ਮੈਂ, "ਘਰ 'ਚ।" ਕਹਿੰਦਾ, "ਘਰ ਕਿੱਥੇ ਹੈ?" ਮੈਂ, "ਸ਼ਹਿਰ 'ਚ।" ਕਹਿੰਦਾ, "ਸ਼ਹਿਰ ਕਿੱਥੇ?" ਮੈਂ, "ਜ਼ਿਲ੍ਹੇ 'ਚ।" ਕਹਿੰਦਾ, "ਜ਼ਿਲ੍ਹਾ ਕਿੱਥੇ?" ਮੈਂ, "ਪੰਜਾਬ।" ਕਹਿੰਦਾ, "ਪੰਜਾਬ ਕਿੱਥੇ ਹੈ?" ਮੈਂ, "ਦੁਨੀਆ 'ਚ।" "ਦੁਨੀਆ ਕਿੱਥੇ ਹੈ?" ਮੈਂ, "ਧਰਤੀ ਤੇ।" ਕਹਿੰਦਾ, "ਧਰਤੀ ਕਿੱਥੇ ਹੈ?" ਮੈਂ, "ਪਾਣੀ 'ਚ।" ਕਹਿੰਦਾ, "ਪਾਣੀ?" ਮੈਂ, "ਪਾਣੀ ਘੜੇ 'ਚ, ਹੋਰ ਕਿੱਥੇ?" ਇਹ ਹੱਸਣ ਵਾਲੀ ਗੱਲ ਤੇ ਹੈ, ਦੱਸਣ ਵਾਲੀ ਗੱਲ ਵੀ ਹੈਗੀ। ਦੱਸਣ ਵਾਲੀ ਗੱਲ ਇਹ ਹੈ, ਜੇ ਅੱਜ ਤੋਂ ਹੀ, ਹੁਣ ਤੋਂ ਹੀ ਅਸੀਂ ਪਾਣੀ ਨਾ ਬਚਾਇਆ, ਆਉਣ ਵਾਲੇ ਸਮੇਂ ਸਾਰੀ ਧਰਤੀ ਦਾ ਪਾਣੀ ਘੜੇ ਜਿੰਨਾ ਰਹਿ ਜਾਣਾ। ਇਸ ਵਾਸਤੇ ਥਾਂ ਥਾਂ ਤੇ ਬੂਟੇ ਲਾਓ, ਹਵਾ ਨੂੰ ਸ਼ੁੱਧ ਬਣਾਓ, ਪਾਣੀ ਨੂੰ ਸ਼ੁੱਧ ਬਚਾਓ ਤੇ ਸ਼ੈਰੀ ਕਲਸੀ ਨੂੰ ਵੋਟਾਂ ਪਾਓ। Thank you, ਮਿਹਰਬਾਨੀ।
ਕਿ ਐਮਐਲਏ ਸਾਹਿਬ ਦੀ ਹਮੇਸ਼ਾ ਹੀ ਕੋਸ਼ਿਸ਼ ਰਹੀ ਆ ਕਿ ਉਹ ਲੋਕਾਂ ਦਾ ਵਿਕਾਸ ਦੀ ਗੱਲ ਕਰਨ, ਲੋਕਾਂ ਦੇ ਹਿੱਤ ਦੀ ਗੱਲ ਕਰਨ, ਲੋਕਾਂ 'ਚ ਹੀ ਵਿਚਰਦੇ ਰਹਿਣ ਤੇ ਜ਼ਮੀਨ ਦੇ ਨਾਲ ਜੁੜੇ ਰਹਿਣ। ਜੀ, ਇਹ ਲੋਕੀ ਬਹੁਤ ਪਿਆਰ ਦੇ ਰਹੇ ਨੇ, ਬਹੁਤ ਮਾਣ ਤੇ ਸਤਿਕਾਰ ਦੇ ਰਹੇ ਨੇ ਤੇ ਅਸੀਂ ਹਮੇਸ਼ਾ ਜੀ ਜੋ ਇਹਨਾਂ ਨੇ ਸਾਨੂੰ ਮਾਣ ਤੇ ਸਤਿਕਾਰ ਬਖਸ਼ਿਆ ਹੈ, ਅਸੀਂ ਉਹਦੇ ਤੇ ਹਮੇਸ਼ਾ ਖਰੇ ਉਤਰਾਂਗੇ।
ਸੋ ਲੋਕ ਸਭਾ ਗੁਰਦਾਸਪੁਰ ਦੀਆਂ ਚੋਣਾਂ ਦਾ ਜਿਹੜਾ ਹੈ ਉਹ ਬਿਗਲ ਵੱਜ ਚੁੱਕਿਆ ਤੇ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ। ਘਰ ਜਾ ਕੇ ਜਿਹੜੀਆਂ ਮੀਟਿੰਗਾਂ ਕਰ ਰਹੇ ਨੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੀ ਵਾਈਫ, ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਲੋਕ ਵੀ ਜਿਹੜਾ ਭਰਵਾਂ ਜਿਹੜਾ ਹੁੰਗਾਰਾ ਦੇ ਰਹੇ ਨੇ। ਆਪਾਂ ਗੱਲਬਾਤ ਵੀ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ
ਸੋ ਕਿੱਦਾਂ ਦਾ ਲੱਗਦਾ ਜੀ, ਚੋਣ ਅਖਾੜੇ ਦੇ ਵਿੱਚ ਉਤਰੇ ਹੋ ਤੁਸੀਂ ਵੀ, ਘਰ ਘਰ ਜਾ ਰਹੇ ਹੋ, ਭੈਣਾਂ ਵੀ ਬੜਾ ਸਾਥ ਦੇ ਰਹੀਆਂ ਨੇ, ਅੱਜ ਤੁਸੀਂ ਮੀਟਿੰਗ ਕਰਨ ਆਏ ਤੇ ਕਿੰਨਾ ਵੱਡਾ ਇਕੱਠ ਮਿਲਿਆ, ਕੀ ਕਹਿਣਾ ਚਾਹੁੰਦੇ
ਜੀ। ਤੁਸੀਂ ਵੀ ਦੇਖ ਲਿਆ ਇਕੱਠ ਕਿੰਨਾ ਵੱਡਾ ਹੈ, ਲੋਕਾਂ ਦਾ ਬਹੁਤ ਪਿਆਰ ਮਾਣ ਸਤਿਕਾਰ ਮਿਲ ਰਿਹਾ, ਕਿਉਂਕਿ ਅਸੀਂ ਵੀ ਚਾਹੁੰਦੇ ਕਿ ਲੋਕਾਂ ਦਾ ਵਿਕਾਸ ਹੋਵੇ, ਲੋਕਾਂ ਦੇ ਹਿੱਤ ਦੀ ਗੱਲ ਹੋਵੇ ਤੇ ਤਾਂ ਹੀ ਸਾਡੇ ਨਾਲ ਲੋਕੀ ਜੁੜੇ ਨੇ, ਕਿਉਂਕਿ ਐਮਐਲਏ ਸਾਹਿਬ ਦੀ ਹਮੇਸ਼ਾ ਹੀ ਕੋਸ਼ਿਸ਼ ਰਹੀ ਆ ਕਿ ਉਹ ਲੋਕਾਂ ਦਾ ਵਿਕਾਸ ਦੀ ਗੱਲ ਕਰਨ, ਲੋਕਾਂ ਦੇ ਹਿੱਤ ਦੀ ਗੱਲ ਕਰਨ, ਲੋਕਾਂ 'ਚ ਹੀ ਵਿਚਰਦੇ ਰਹਿਣ ਤੇ ਜ਼ਮੀਨ ਦੇ ਨਾਲ ਜੁੜੇ ਰਹਿਣ।
ਜੀ? ਸੋ ਲੱਗਦਾ ਨਹੀਂ ਕਿ ਲੋਕਲ ਜਿਹੜਾ ਕੈਂਡੀਡੇਟ ਲਿਆ ਗਿਆ, ਕੀ ਲੱਗਦਾ ਕਿ ਲੋਕਲ ਜਿਹੜਾ ਕੈਂਡੀਡੇਟ ਲਿਆ ਤੇ ਲੋਕਾਂ ਦੇ ਚਿਹਰਿਆਂ ਤੇ ਵੀ ਬੜੀ ਖੁਸ਼ੀ ਹੈ?
ਹਾਂਜੀ ਜੀ, ਬਹੁਤ ਖੁਸ਼ੀ ਹੈ, ਲੋਕੀ ਬਹੁਤ ਪਿਆਰ ਦੇ ਰਹੇ ਨੇ, ਬਹੁਤ ਮਾਣ ਤੇ ਸਤਿਕਾਰ ਦੇ ਰਹੇ ਨੇ ਤੇ ਅਸੀਂ ਹਮੇਸ਼ਾ ਜੀ ਜੋ ਇਹਨਾਂ ਨੇ ਸਾਨੂੰ ਮਾਣ ਤੇ ਸਤਿਕਾਰ ਬਖਸ਼ਿਆ ਹੈ, ਅਸੀਂ ਉਹਦੇ ਤੇ ਹਮੇਸ਼ਾ ਖਰੇ ਉਤਰਾਂਗੇ।
ਸੋ ਫਿਰ ਕੀ ਮੁੱਦੇ ਰਹਿਣਗੇ ਮੇਨ ਸਾਡੇ ਜਿਹੜੇ ਜ਼ਿਲ੍ਹਾ ਗੁਰਦਾਸਪੁਰ ਦੀਆਂ ਕਮੀਆਂ ਨੇ, ਉਹ ਕਿਹੜੇ ਮੇਨ ਮੁੱਦੇ ਰਹਿਣਗੇ ਜੀ?
ਜੀ ਵੇਖੋ, ਜ਼ਿਲ੍ਹੇ 'ਚ ਜੋ ਵੀ ਕਮੀਆਂ ਨੇ, ਜ਼ਿਆਦਾਤਰ ਤੇ ਗਲੀਆਂ ਨਾਲੀਆਂ ਦੀਆਂ ਜੀ, ਕਿਉਂਕਿ ਜਿਹੜੀਆਂ ਬਾਕੀ ਸਰਕਾਰਾਂ ਨੇ ਨਾ, ਇਹਨਾਂ ਨੇ ਗਲੀਆਂ ਨਾਲੀਆਂ ਤੋਂ ਲੋਕਾਂ ਨੂੰ ਤਾਂ ਹੀ ਨਹੀਂ ਉੱਠਣ ਦਿੱਤਾ, ਉਹਨਾਂ ਦੀ ਸੋਚ ਨੂੰ ਅੱਗੇ ਨਹੀਂ ਵਧਣ ਦਿੱਤਾ।
ਜੀ।
ਅਸੀਂ ਗਲੀਆਂ ਨਾਲੀਆਂ ਵੀ ਸਹੀ ਕਰਾਵਾਂਗੇ ਤੇ ਲੋਕਾਂ ਦੇ ਵਿਕਾਸ ਦੇ ਕੰਮ ਵੀ ਕਰਾਂਗੇ ਬੱਚੇ।
ਸੋ ਕਿਸਾਨੀ ਮੁੱਦਾ ਬੜਾ ਚੱਲਦਾ ਪਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਕਿਸਾਨ ਜਿਹੜੇ ਸਭ ਤੋਂ ਜ਼ਿਆਦਾ ਕਿਸਾਨ ਨੇ, ਕਿਸਾਨ ਜੇ ਉਗਾਣਗੇ ਤਾਂ ਫੇਰ ਹੀ ਲੋਕਾਂ ਦੇ ਘਰਾਂ 'ਚ ਅੰਨ ਜਾਊਗਾ, ਕੀ ਕਹਿਣਾ ਚਾਹੁੰਦੇ
ਵੇਖੋ, ਸਭ ਤੋਂ ਪਹਿਲਾਂ ਤੇ ਮੈਂ ਵੀ ਇੱਕ ਕਿਸਾਨ ਦੀ ਧੀ ਹਾਂ ਜੀ, ਮੈਂ ਵੀ ਕਿਸਾਨਾਂ ਦੇ ਹੱਕ ਵਿੱਚ ਆ ਤੇ ਮੈਂ ਤੇ ਜਿੱਥੇ ਜਾਂਦੀ ਇਹੀ ਕਹਿੰਦੀ ਹਾਂ ਕਿ ਸਾਡਾ ਇੱਕ ਸਹੀ ਫੈਸਲਾ ਵੇਖੋ ਜੀ ਮਜ਼ਦੂਰਾਂ ਨੂੰ ਤੇ ਕਿਸਾਨਾਂ ਨੂੰ ਖੁਦਕੁਸ਼ੀ ਕਰਨ ਤੋਂ ਰੋਕ ਸਕਦਾ ਹੈ ਤੇ ਅਸੀਂ ਸਹੀ ਫੈਸਲਾ ਲਵਾਂਗੇ, ਹਮੇਸ਼ਾ ਕਿਸਾਨਾਂ ਦੇ ਹੱਕ ਦੇ ਵਿੱਚ ਰਵਾਂਗੇ।
ਜੀ? ਸੋ ਗੱਲਬਾਤ ਕੀਤੀ ਜੀ, ਉਹਨਾਂ ਨੇ ਕਿਹਾ ਜੀ ਕਿਸਾਨ, ਅਸੀਂ ਵੀ ਕਿਸਾਨ ਆ, ਤਾਂ ਕਿਸਾਨਾਂ ਦੇ ਹੱਕ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਤੇ ਤੁਸੀਂ ਬਣੇ ਰਹੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਬਟਾਲਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨਾਂ ਨੂੰ, ਜਵਾਨਾਂ ਨੂੰ, ਮਜ਼ਦੂਰਾਂ ਨੂੰ, ਅਫਸਰਾਂ ਨੂੰ, ਮੁਲਾਜ਼ਮਾਂ ਨੂੰ, ਨਾਇਕਾਂ ਨੂੰ, ਵਿਧਾਇਕਾਂ ਨੂੰ, ਪੰਚਾਂ ਨੂੰ, ਨੂੰ, ਪੱਲੇਦਾਰਾਂ ਨੂੰ, ਦਿਹਾੜੀਦਾਰਾਂ ਨੂੰ, ਸ਼ਾਹੂਕਾਰਾਂ ਨੂੰ, ਕਲਾਕਾਰਾਂ ਨੂੰ, ਗੀਤਕਾਰਾਂ ਨੂੰ, ਸੰਗੀਤਕਾਰਾਂ ਨੂੰ, ਪੱਤਰਕਾਰਾਂ ਨੂੰ, ਚਿੱਤਰਕਾਰਾਂ ਨੂੰ, ਬੇਰੁਜ਼ਗਾਰਾਂ ਨੂੰ, ਟੱਬਰਦਾਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਰੱਬ ਵਰਗੇ ਮਾਵਾਂ ਨੂੰ, ਤਾਈਆਂ ਨੂੰ, ਚਾਚੀਆਂ ਨੂੰ, ਬੀਬੀਆਂ ਨੂੰ, ਮਾਸੀਆਂ ਨੂੰ, ਬਜ਼ੁਰਗਾਂ ਨੂੰ, ਸਿਆਣਿਆਂ ਨੂੰ, ਆਹ ਨਿੱਕੇ ਨਿੱਕੇ ਨਿਆਣਿਆਂ ਨੂੰ, ਬੈਠਿਆਂ ਨੂੰ, ਖਲੋਤਿਆਂ ਨੂੰ, ਸਾਰੇ ਸਰੋਤਿਆਂ ਨੂੰ ਭੁੱਲੇ ਸ਼ਾਹ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਨਮਸਤੇ, ਆਦਾਬ, ਅਸਲਾਮ ਅਲੈਕੁਮ, ਖੁਸ਼ਾਮਦੀਦ, ਹੈਲੋ। ਜਦੋਂ ਮੈਂ ਸਵਾਗਤ ਕੀਤਾ, ਐਂਕਰ ਕਹਿੰਦਾ, ਭੁੱਲੇ ਸ਼ਾਹ ਜੀ, ਸਵਾਗਤ ਤੁਸੀਂ ਏਡਾ ਲੰਮਾ ਕੀਤਾ ਤੇ ਸੰਘ ਮੇਰਾ ਸੁੱਕ ਗਿਆ। ਮੌਜ ਸੰਘ ਸੁੱਕ ਗਿਆ, ਪਾਣੀ ਪੀ। ਕਹਿੰਦਾ ਪਾਣੀ ਕਿੱਥੇ ਹੈ? ਮੈਂ ਪਾਣੀ ਘੜੇ 'ਚ। ਕਹਿੰਦਾ ਘੜਾ ਕਿੱਥੇ ਹੈ? ਮੈਂ ਰਸੋਈ 'ਚ। ਕਹਿੰਦਾ ਰਸੋਈ ਕਿੱਥੇ ਹੈ? ਮੈਂ ਘਰ 'ਚ। ਕਹਿੰਦਾ ਘਰ ਕਿੱਥੇ ਹੈ? ਮੈਂ ਸ਼ਹਿਰ 'ਚ। ਕਹਿੰਦਾ ਸ਼ਹਿਰ ਕਿੱਥੇ? ਮੈਂ ਜ਼ਿਲ੍ਹੇ 'ਚ। ਕਹਿੰਦਾ ਜ਼ਿਲ੍ਹਾ ਕਿੱਥੇ? ਮੈਂ ਪੰਜਾਬ। ਕਹਿੰਦਾ ਪੰਜਾਬ ਕਿੱਥੇ ਹੈ? ਮੈਂ ਦੁਨੀਆ 'ਚ। ਦੁਨੀਆ ਕਿੱਥੇ ਹੈ? ਮੈਂ ਧਰਤੀ ਤੇ। ਕਹਿੰਦਾ ਧਰਤੀ ਕਿੱਥੇ ਹੈ? ਮੈਂ ਪਾਣੀ 'ਚ। ਕਹਿੰਦਾ ਪਾਣੀ, ਮੈਂ ਪਾਣੀ ਘੜੇ 'ਚ, ਹੋਰ ਕਿੱਥੇ? ਇਹ ਹੱਸਣ ਵਾਲੀ ਗੱਲ ਤੇ ਹੈ, ਦੱਸਣ ਵਾਲੀ ਗੱਲ ਵੀ ਹੈਗੀ। ਦੱਸਣ ਵਾਲੀ ਗੱਲ ਇਹ ਹੈ, ਜੇ ਅੱਜ ਤੋਂ ਹੀ, ਹੁਣ ਤੋਂ ਹੀ ਅਸੀਂ ਪਾਣੀ ਨਾ ਬਚਾਇਆ, ਆਉਣ ਵਾਲੇ ਸਮੇਂ ਸਾਰੀ ਧਰਤੀ ਦਾ ਪਾਣੀ ਘੜੇ ਜਿੰਨਾ ਰਹਿ ਜਾਣਾ। ਇਸ ਵਾਸਤੇ ਥਾਂ ਥਾਂ ਤੇ ਬੂਟੇ ਲਾਓ, ਹਵਾ ਨੂੰ ਸ਼ੁੱਧ ਬਣਾਓ, ਪਾਣੀ ਨੂੰ ਖੁਦ ਬਚਾਓ ਤੇ ਸ਼ੈਰੀ ਕਲਸੀ ਨੂੰ ਵੋਟਾਂ ਪਾਓ। Thank you, ਮਿਹਰਬਾਨੀ।